ਜਿਹੜਾ ਸੰਤ ਹੈ ਨਾ ਇਹ ਦੋ ਚੀਜ਼ਾਂ ਦਾ ਇਕੱਠਾ ਹੈ ਮੈਂ ਲਫ਼ਜ਼ ਬਾਰ-ਬਾਰ ਮੰਜੀ ਸਾਹਿਬ ਤੋਂ ਰਿਪੀਟ ਕਰਦਾ ਇੱਥੇ ਵੀ ਕਰਾਂ ਸੰਤ ਪ੍ਰਾਵੇ ਦਾ ਨਾਮ ਨਹੀਂ ਆਪਾਂ ਪ੍ਰਾਵੇ ਤੇ ਯਕੀਨ ਕਰਦੇ ਆ ਜੇ ਗਿੱਟਿਆਂ ਤੱਕ ਚੋੜਾ ਤੇ ਵੱਡਾ ਬਾਬਾ ਜੇ ਗੋਡਿਆਂ ਤੱਕ ਤੇ ਬਾਬਾ ਛੋਟਾ ਬਾਬਾ ਦੂਜੇ ਨੰਬਰ ਤੇ ਉਹ ਭਾਈ ਚੋੜਿਆਂ ਨਾਲ ਬਾਬਾ ਨਹੀਂ ਜਿ ਬਣਦਾ ਦਰਜੀ ਦੀ ਮਰਜ਼ੀ ਹੋ ਸਕਦਾ ਗਿੱਟਿਆਂ ਤੋਂ ਗਾਂ ਕਰਦੇ ਚੋੜਿਆਂ ਨਾਲ ਨਹੀਂ ਸੰ ਦੀ ਵਿਆਖਾ ਆਪਾਂ ਪੜਦੇ ਜਿਨ ਅਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ ਤਨ ਸੈ ਸਈ ਨਾਨਕਾ ਪੂਰਨ ਸੋਈ ਸੰਤ ਸਾਸ ਦਾ ਅਰਥ ਹੁੰਦਾ ਸਵਾਸ ਲੈਂਦਿਆਂ ਗਰਾਸ ਦਾ ਭਾਵ ਹੁੰਦਾ ਮੂੰਹ ਚ ਬੁਰਕੀ ਪਾਉਂਦਿਆਂ ਤੁਸੀਂ ਮੇਰੇ ਭੈਣਾਪਰਾ ਬੈਠੇ ਮੈਂ ਤੁਹਾਨੂੰ ਨਿਕਾ ਜਾਂ ਨੁਕਤਾ ਦੇ ਜਾਂ ਜੋ ਮੈਨੂੰ ਮਿਲਿਆ ਬੜਾ ਸਾਦਾ ਬੜਾ ਸੌਖਾ ਤੇ ਬੜਾ ਕੰਮ ਦਾ ਨੁਕਤਾ ਜੇ ਉਹ ਕੀ ਜਦੋਂ ਮੈਂ ਸੰਤ ਬਾਬਾ ਕਰਤਾਰ ਸਿੰਘ ਅਰੰਦ ਦੇ ਕੋਲ ਵਿਦਿਆ ਪੜਨ ਗਿਆ ਨਾ ਨਾਰਿੰਗਵਾਲ ਮੇਰਲੇਆ ਜਥੇ ਵਿੱਚ ਤੇ ਮੈਨੂੰ ਜਦੋਂ ਉਹਨਾਂ ਨਾਲ ਪਹਿਲੀ ਮੁਲਾਕਾਤ ਹੋਈ ਬਤੌਰੇ ਵਿਦਿਆਰਥੀ ਭਈ ਉਦੋਂ ਤਾਂ ਸਾਡਾ ਪਰਿਵਾਰਕ ਸੰਬੰਧ ਸੀ ਪਰ ਮੈਂ ਵਿਦਿਆ ਲੈਣ ਦੇ ਦੋ ਗਿਆ ਮੈਨੂੰ ਕਹਿੰਦੇ ਪੁੱਤਰਾ ਦੋਗਨਾਂ ਦਾ ਚੇਤਾ ਰੱਖੀ ਮੈਂ ਕਿਹਾ ਹੁਕਮ ਕਰੋ ਕਹਿੰਦੇ ਇੱਕ ਤਾਂ ਬਾਬੇ ਠਾਕੁਰ ਸਿੰਘ ਦਾ ਬਚਨ ਨਹੀਂ ਮੋੜਨਾ ਮੇਰੀ ਭਾਵੇਂ ਤੂੰ ਕਿਸੇ ਮੌਕੇ ਹਾਂ ਨਾ ਕਰਨੀ ਤੇਰੀ ਮਰਜ਼ੀ ਕੋਈ ਗੱਲ ਨਹੀਂ ਤੂੰ ਆਪਣਾ ਬਾਬੇ ਠਾਕੁਰ ਸਿੰਘ ਦਾ ਬਚਨ ਨਹੀਂ ਮੋੜਨਾ ਤੇ ਇੱਕ ਪੁੱਤਰਾ ਸ਼ਲੋਕ ਕੰਟ ਕਰ ਲਾ ਮੈਂ ਚੁੱਪ ਕਿਉਂਕਿ ਮੈਨੂੰ ਅਜੇ ਬਹੁਤਾ ਗੁਰਮੁਖ ਦਾ ਸੋਝੀ ਨਹੀਂ ਸੀ ਮੈਂ ਕਹਾਂ ਦੱਸੋ ਕਹਿੰਦੇ ਜਦੋਂ ਵੀ ਤੂੰ ਆਪਣੇ ਜ਼ਬਾਨ ਤੇ ਕੋਈ ਚੀਜ਼ ਰੱਖਣੀ ਹੈ ਨਾ ਉਦੋਂ ਸ਼ਲੋਕ ਲਾਜ਼ਮੀ ਪੜਨਾ ਕਿਹੜਾ ਸ਼ਲੋਕ ਕਾਮ ਕ੍ਰੋਧ ਅਰ ਲੋਭ ਇਹ ਬੜੀ ਸਾਦੀ ਜੀ ਗੱਲ ਏ ਬੜੇ ਕੰਮ ਦੀ ਗੱਲ ਜੇ ਪਿਆਰਿਓ ਕੋਈ ਖਰਚਾ ਨਹੀਂ ਦੁੱਧ ਪੀਂਦਿਓ ਰੋਟੀ ਖਾਂਦਿਓ ਪਾਣੀ ਪੀਂਦਿਓ ਪ੍ਰਸ਼ਾਦਾ ਛਕਦੇ ਕੋਈ ਬਹੁਤਾ ਟਾਈਮ ਨਹੀਂ ਇਹ ਪੜਨਾ ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨ ਸਜਾਇ ਅਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ ਮੈਂ ਬੇਨਤੀ ਕੀਤੀ ਕਿਉਂਕਿ ਮੈਨੂੰ ਸਮਝ ਨਹੀਂ ਸੀ ਮੈਂ ਕਿਹਾ ਜੀ ਮੈਨੂੰ ਪੱਲੇ ਕੁ ਸਮਝ ਨਹੀਂ ਪਈ ਕਹਿਣ ਲੱਗੇ ਪੁੱਤਰਾ ਇਸ ਅੰਨ ਜਲ ਦੇ ਨਾਲ ਬੰਦੇ ਦੇ ਅੰਦਰ ਤਾਕਤਾਂ ਦੀ એનર્ਜੀ ਬਣਦੀ ਹੈ ਇਹ ਸ਼ਲੋਕ ਦੇ ਅਰਥ ਨੇ ਅਨਵੇਂ ਕਰਕੇ ਮੈਂ ਕਰਾਂ ਮੈਂ ਕਿਹਾ ਜੀ ਅਨਵੇਂ ਕੀ ਹੁੰਦਾ ਕਹਿੰਦੇ ਜੀ ਜਿਹੜਾ ਪਿਛਲੀ ਪੰਕਤੀ ਉਹਨੂੰ ਪਹਿਲਾ ਅਰਥ ਕਰਕੇ ਤੇ ਮੁੜ ਕੇ ਦੂਜੇ ਬਾਅਦ ਕਰੀਦੇ ਨੇ ਇਹਨੂੰ ਅਨਵੇਂ ਕਰਕੇ ਕਹਿੰਦੇ ਨੇ ਕਰ ਪ੍ਰਸਾਦ ਗੁਰਦੇਵ ਗੁਰੂ ਕੋਲ ਮੰਗਣਾ ਵੀ ਗੁਰੂ ਮਹਾਰਾਜ ਮੇਰੇ ਤੇ ਮਿਹਰ ਕਰ ਕੀ ਕਰ ਪ੍ਰਸਾਦ ਗੁਰਦੇਵ કામ ક્રોધ અર લોભ ઓ બિનસ જાય મે અન્ન ખાના કદે કામનલ મેરી બુદ્ધિ પ્રિષ્ઠના હો જાય મેરી ક્રોધ nal મત ન મારી જાય મે અન્ન ખાકે લાલચી ન હો જાવા ઇસ અન્ન દે nal મેરે તે કદે હંકાર હાવી ન હો જાય ગુરુ પાચા મેરે તે કૃપા કરી મે અન્ન ખાણ લગા પાણી પીણ લગા દૂધ પીણ લગા તું મેર કરી ਇਸ ਆਨੰਦ ਦੇ ਨਾਲ ਮੇਰੀ ਬੁੱਧੀ ਪ੍ਰਿਸ਼ਟ ਨਾ ਹੋਵੇ ਜਿਹੜਾ ਸੰਤ ਹੈ ਨਾ ਉਹ ਮੂੰਹ 'ਚ ਬੁਰਕੀ ਪਾਉਂਦਿਆਂ ਵੀ ਪ੍ਰਮਾਤਮਾ ਨੂੰ ਚੇਤੇ ਰੱਖਦਾ ਵੀ ਕਿਤੇ ਬੁਰਕੀ ਨੁਕਸਾਨ ਨਾ ਕਰਦੇ ਸਵਾਸ ਲੈਂਦਿਆਂ ਵੀ ਉਹਨੂੰ ਚੇਤੇ ਕਰਦਾ ਕਿਉਂਕਿ ਆ ਕਾਗਜ ਆਪਾਂ ਨੋਟ ਵੇਨੇ ਹੈ ਤਾਂ ਕਾਗਜੀ ਨਾ ਜਿਹੜੇ ਕਾਗਜ ਤੇ ਸਰਕਾਰ ਦੀ ਮੋਹਰ ਲੱਗੀ ਉਹ ਨੋਟ ਬਣ ਗਿਆ ਉਹ ਪਾਉਣ ਬਣ ਗਿਆ ਉਹ ਡਾਲਰ ਬਣ ਗਿਆ ਯੂਰੋ ਬਣ ਗਿਆ ਤੇ ਜੇ ਮੋਹਰ ਨਹੀਂ ਨਾ ਤੇ ਉਸ ਕਾਗਜ਼ ਦੀ ਕੋਈ ਵੈਲਿਊ ਨਹੀਂ ਜਿਹੜੇ ਸਾਡੇ ਸਵਾਸ ਨੇ ਇਹਨਾਂ ਦੀ ਕੋਈ ਕੀਮਤ ਨਹੀਂ ਜੇ ਵੈਗਰੂ ਲਿਖਿਆ ਗਿਆ ਸਾਡਾ ਸਵਾਸ ਕੀਮਤੀ ਜੇ ਵੈਗਰੂ ਨਾ ਨਾ ਤੇ ਸਾਡਾ ਸਵਾਸ ਕਿਸੇ ਵੀ ਕੰਮ ਨਹੀਂ